ਕੀ ਮਾਮਲਾ ਹੈ ਜੀ ਤੁਹਾਡੇ ਜਿਹੜੇ ਸਰ ਜੀ ਮਾਮਲਾ ਇਸ ਤਰ੍ਹਾਂ ਹੈ ਕਿ ਮਾਮਲਾ ਪਹਿਲੇ ਦਿਨ ਸ਼ੁਰੂ ਹੁੰਦਾ ਹੈ ਦਿਵਾਲੀ ਵਾਲੇ ਦਿਨ ਤੋਂ ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਉਂਦਾ ਹੈ ਕੀ ਆਉਂਦਾ ਫੋਨ ਏਸੀ ਆਉਂਦਾ ਸੀਗਾ ਕਿ ਤੁਸੀਂ 50 ਲੱਖ ਰੁਪਇਆ ਸਾਨੂੰ ਦਓ ਕਰੋਤੀ ਮੰਗੀ ਸੀ ਉਹਨਾਂ ਨੇ ਥ੍ਰੈਟ ਦਿੱਤੀ ਸੀ ਕਿ ਤੈਨੂੰ ਮਾਰ ਦਾਂਗੇ ਤੇਰਾ ਨੁਕਸਾਨ ਕਰਾਂਗੇ ਅਸੀਂ ਦਿਵਾਲੀ ਵਾਲੇ ਦਿਨ ਆਇਆ ਸੀਗਾ ਮੈਂ ਮੁੜ ਕੇ ਬਾਅਦ ਚ ਅਗਲੇ ਦਿਨ ਇੱਕ ਥਾਣੇ ਦਰਖਾਸਤ ਦਿੱਤੀ ਆਪਣੇ ਆਪ ਕਿ ਕਿਸੇ ਖਾਸ ਬੰਦੇ ਦਾ ਨਾਮ ਲੇਤਾ ਹੋਵੇ ਹਾਂਜੀ ਉਹਨਾਂ ਨੇ ਨਾਮ ਲਿਆ ਸੀ ਅਮਨ ਗੋਤਾ ਆਪਣਾ ਨਾਮ ਦੱਸਣ ਡਿਆ ਸੀਗਾ ਕਿ ਬਟਾਲੇ ਮੈਂ ਤਿੰਨ ਮਰਡਰ ਕੀਤੇ ਮੈਂ ਉਹੋ ਬੋਲਦਾ ਵ ਅਮਨ ਗੋਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਚਲੋ 2-4 ਦਿਨ ਮੈਨੂੰ ਟਾਈਮ ਲੱਗਿਆ ਮੇਰੇ ਕੋ ਫੋਨ ਲਾਉਂਦੇ ਰਹੇ ਮੈਂ ਫੋਨ ਪਿਕ ਨਹੀਂ ਕੀਤੀ ਉਹਨਾਂ ਦੀ ਫਿਰ 14 ਤਰੀਕ ਨੂੰ ਲਾਸਟ ਵਾਰ ਮੈਨੂੰ ਕਾਲ ਆਈ ਆ ਕਿ ਮਹੰਤ ਸਿੰਘ ਤੈਨੂੰ ਅਸੀਂ ਲਾਸਟ ਫੋਨ ਲਾਉਣਾ ਸੀ ਅਸੀਂ ਲਾਤਾ ਜੇ ਤੂੰ ਪੈਸੇ ਨਾ ਦਿੱਤੇ ਸਾਨੂੰ ਤੇ ਅਸੀਂ ਤੇਰਾ ਨੁਕਸਾਨ ਕਰਾਂਗੇ ਜਿਹੜੀਆਂ ਗੱਡੀਆਂ ਤੇਰਾ ਰੈਸਟੋਰੈਂਟ ਬੰਡਿਆ ਉਹਨੂੰ ਵੀ ਅੱਗ ਲਾਵਾਂਗੇ ਜਿਹੜੀਆਂ ਬਾਹਰ ਤੇਰੇ ਵਹੀਕਲ ਖੜੇ ਉਹਨਾਂ ਨੂੰ ਵੀ ਅੱਗ ਲਾਵਾਂਗੇ ਸਭ ਪਤਾ ਸੀ ਉਹਨਾਂ ਨੂੰ ਸਭ ਪਤਾ ਸੀ ਉਹਨਾਂ ਨੂੰ ਮੇਰੇ ਘਰ ਦੀ ਡਿਟੇਲ ਵੀ ਵਾਇਸ ਰਿਕਾਰਡ ਤੁਹਾਨੂੰ ਮੈਂ ਸੈਂਡ ਕੀਤੀ ਉਹ ਚ ਸਾਰੀ ਕੁਝ ਡਿ ਏੰਦਾ ਤੇਰਾ ਕਾਰੋਬਾਰ ਸਾਰੀ ਡਿਟੇਲ ਉਹਨਾਂ ਕੋਲ ਸੀਗੀ ਪਹਿਲਾਂ ਹੀ ਕੱਲ ਰਾਤ ਨੂੰ ਮੈਂ ਰੋਟੀ ਖਾ ਰਿਹਾ ਏਗਾ ਘਰੇ 9:30 ਵਜੇ ਦਾ ਟਾਈਮ ਹੋਣਾ ਇੱਕ ਬੁਲਟ ਤੇ ਇੱਕ ਸਪਲੈਂਡਰ ਦੇ ਉੱਤੇ ਤਿੰਨ ਤਿੰਨ ਜਿਹੜਾ ਜਾਣੇ ਚੜ ਕੇ ਆਏ ਨੇ ਘਰ ਦੇ ਲਾਗੇ ਪਹਿਲਾਂ ਉਹਨਾਂ ਨੇ ਮਾੜਾ ਮੋਟਾ ਰੈਕੀਜੀ ਕੀਤੀ ਹੈ ਕਿ ਕੌਣ ਹੈਗਾ ਉੱਥੇ ਕੌਣ ਨਹੀਂ ਸਿਕਿਉਰਿਟੀ ਗਾਰਡ ਸੀਗਾ ਰਾਤ ਸਿਰਫ ਇਕੱਲਾ ਉੱਥੇ ਉਸ ਤੋਂ ਬਾਅਦ ਉਹਨਾਂ ਨੇ ਵੇਖ ਕੇ ਇੱਕਦਮ ਆਣ ਕੇ ਤਾਬੜਦੋ ਉਹਨਾਂ ਨੇ ਪੈਟਰੋਲ ਸੁੱਟੇ ਨੇ ਗੱਡੀਆਂ ਦੇ ਉੱਤੇ ਗੱਡੀਆਂ ਦੇ ਉੱਤੇ ਅੱਗ ਲਾਤੀ ਤੇ ਧੋੜਪਨ ਕਰਨੀ ਸ਼ੁਰੂ ਕਰ ਦਿੱਤੀ ਕੋਈ ਹੋਰ ਕੁਝ ਬੋਲੇ ਹੋਣ ਜਾਂ ਗੋਲੀ ਚ ਗੋਲੀ ਦਾ ਵੀ ਕਹਿਣ ਦੇ ਨੇ ਕਿ ਜੋ ਚਲੋ ਜਿੰਨਾ ਤੋੜਪਾ ਨ ਕਰਨ ਦੇ ਸੀ ਗੋਲੀ ਦੀ ਆਵਾਜ਼ ਤੇ ਵਿੱਚ ਪਤਾ ਨਹੀਂ ਲੱਗਾ ਸਾਨੂੰ ਪਰ ਇੱਕ ਗੱਲ ਉਹ ਕਹਿੰਦੇ ਰਹੇ ਨੇ ਬਾਰ-ਬਾਰ ਕਿ ਗੋਲੀ ਮਾਰ ਸੰਦ ਕੱਟ ਤੇ ਗੋਲੀ ਮਾਰ ਇਹਨਾਂ ਦੇ ਇਨੀ ਗੱਲ ਉਹ ਵਾਇਸ ਰਿਕਾਰਡ ਦੇ ਵਿੱਚ ਕਲੀਅਰਲੀ ਆ ਰਹੀ ਹੈ ਕਿ ਹਾਂ ਵੀ ਗੋਲੀ ਦੇ ਉਹਨਾਂ ਨੇ ਗੱਲ ਕਹੀ ਹੈ ਬਾਕੀ ਅੱਗ ਲਾ ਕੇ ਤੇ ਮੁੜ ਕੇ ਬਾਅਦ ਚ ਗਾਲਾਂ ਗੂਲਾਂ ਕੱਢ ਕੇ ਤੇ ਭੱਜ ਗਏ ਨਹੀਂ ਤੇ ਦੀਵਾਲੀ ਤੋਂ ਬਾਅਦ ਵੀ ਅ ਦਰਖਾਸਤ ਦਿੱਤੀ ਹੈ ਕੋਈ ਅਸਰ ਨਹੀਂ ਆਇਆ ਨਹੀਂ ਕੁਝ ਨਹੀਂ ਆਇਆ ਉਸ ਦਰਖਾਸਤ ਉਦੇ ਕੋਈ ਕਾਰਵਾਈ ਨਹੀਂ ਹੋਈ ਮੈਨੂੰ ਮੈਂ ਨੰਬਰ ਵੀ ਦਿੱਤੇ ਜਿਹੜੇ ਵੀਆਈਪੀ ਨੰਬਰ ਬਾਹਰ ਦੇ ਸੀਗੇ ਆਪਣੇ ਬਾਰੋਂ ਕਾਲ ਆਉਂਦੇ ਸੀ ਉਹ ਨੰਬਰ ਇਹਨਾਂ ਨੂੰ ਮੈਂ ਨੋਟ ਕਰਾਏ ਸੀਗੇ ਦੋ ਤਿੰਨ ਨੰਬਰ ਸੀ ਕਿ ਪੁਰਤਗਾਲ ਦਾ ਆ ਰਹੇ ਸੀ ਕਿ ਜਰਮਨੀ ਦਾ ਸੀ ਇੱਕ ਯੂ ਐਸ ਏ ਦਾ ਸੀਗਾ ਉਹ ਤਿੰਨੇ ਨੰਬਰ ਇਹਨਾਂ ਨੂੰ ਨੋਟ ਕਰਾ ਦਿੱਤੇ ਸੀ ਪਰ ਖਾਸੀ ਕਾਰਵਾਈ ਉਸ ਚੀਜ਼ ਦੇ ਉੱਤੇ ਹੋਈ ਨਹੀਂ ਲੱਗਦਾ ਹੁਣ ਸਰ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਨ ਦੇ ਪਤਾ ਲੱਗੇਗਾ ਕੌਣ ਹੈ ਕੀ ਹਿਸਾਬ-ਤਾਬ ਹੈ ਕਿੰਨੇ ਭੇਦ ਦਿੱਤਾ ਹੈ ਕਾਰੋਬਾਰ ਦਾ ਤੇ ਹੁਣ ਇਹਨਾਂ ਨੂੰ ਪਤਾ ਇਨਵੈਸਟੀਗੇਸ਼ਨ ਕਰਨਗੇ ਪਤਾ ਲੱਗੇਗਾ ਕਿ ਕਿਸ ਹਾਲਾਤਾਂ ਉਹਦੇ ਹੁਣ ਸਰ ਇਹਨਾਂ ਦੇ ਉੱਤੇ ਹੀ ਕਿਉਂ ਨਹੀਂ ਕੀਤੀ ਇਹਨਾਂ ਨੇ ਤੇ ਹੁਣ ਇਹਨਾਂ ਦਾ ਦੱਸਣਗੇ ਕਿ ਕਿਉਂ ਨਹੀਂ ਕੀਤੀ ਮੈਂ ਤੇ ਬਥੇਰੇ ਤਰਲੇ ਕੱਢਦਾ ਰਿਹਾ ਇਹਨਾਂ ਦੇ ਕੀ ਮੰਗ ਰਹੇ ਮੰਗ ਰਹੀ ਹੈ ਕਾਰਵਾਈ ਕਰਨ ਆਪਣੀ ਇਨਵੈਸਟੀਗੇਟ ਕਰਨ ਪ੍ਰੋਪਰ ਜਿਹੜੇ ਦੋਸ਼ੀ ਨੇ ਉਹ ਖੜੇ ਜਾਣ ਲੱਗਦਾ ਦੁਬਾਰਾ ਫਿਰ ਇਹੋ ਜੀ ਕਾਰਵਾਈ ਹੋਏ ਕਰਨਗੇ ਜਰੂਰ ਕਹਿ ਕੇ ਗਏ ਨੇ ਵਾਇਸ ਰਿਕਾਰਡ ਦੇ ਉੱਤੇ ਲਾਸਟ ਉਹਨਾਂ ਨੇ ਗੱਲ ਕਹੀ ਹੈ ਇਹ ਪੁੱਤ ਪਹਿਲੋਂ ਦੇ ਸਾੜਾਂਗੇ ਮੁੜ ਕੇ ਤੇਰੇ ਗੋਲੀਆਂ ਮਾਰਾਂਗੇ ਆਂਦੇ ਜੇ ਤੂੰ ਨਾ ਦਿੱਤੇ ਕੋਈ ਨਹੀਂ ਤੇਰੇ ਜਦੋਂ ਗੋ ਕਿੰਨੀ ਗੱਡੀਆਂ ਨੇ ਕਿੰਨਾ ਨੁਕਸਾਨ ਹੋਇਆ ਸਰ ਮੇਰੀਆਂ ਦੋ ਗੱਡੀਆਂ ਸੜ ਗਏ ਨੇ ਤੇ ਚਵਾਂ ਗੱਡੀਆਂ ਦੇ ਸ਼ੀਸ਼ੇ ਤੇ ਗਾੜੀਆਂ ਸ਼ੋਹ ਸਾਰੀਆਂ ਭੰਗ ਗਏ ਨੇ ਦੋ ਦੇ ਕੰਪਲੀਟਲੀ ਪੂਰੀਆਂ ਕੋਲੇ ਹੀ ਕਰ ਦਿੱਤੀਆਂ ਨੇ ਸਾੜ ਹੀ ਦਿੱਤੀਆਂ ਨੇ ਕਿੰਨਾ ਕੁ ਨੁਕਸਾਨ ਸਮਝਦੇ ਆਠ ਕਿ ਲੱਖ ਦਾ ਨੁਕਸਾਨ ਕਰ ਗਏ ਬਾਈ ਜੀ ਮੈਂ ਹਾਂ ਦਵਿੰਦਰ ਸਿੰਘ ਦਵਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਜੀ ਕਿੱਥੇ ਰਹਿ ਰਹੇ ਹੋ ਇਸ ਵੇਲੇ ਤੇ ਕੀ ਹੋਇਆ ਰਾਤੀ ਮੈਂ ਇਥੇ ਮਜੀਠਾ ਹੀ ਹੁਣਾਵਾ ਖਾਸਾ ਪਤੀ ਆਪਣਾ ਘਰ ਤੇ ਇਥੇ ਸਕਿਉਰਟੀ ਗਾਰਡ ਦੇ ਦੋ ਸਾਲ ਹੋ ਗਏ ਮੈਨੂੰ ਡਿਊਟੀ ਕਰਦਾ ਕਿੱਥੇ ਇਹਨਾਂ ਦੇ ਕੋਲ ਕਬਲ ਪਾਜੀ ਦੇ ਕੋਲੇ ਹੀ ਇੱਥੇ ਜਿੱਥੇ ਆਪ ਕੀ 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 ਕੰਮ ਕਰਦੇ ਆ ਸਕੋਲਟੀ ਦਾ ਹੀ ਮੈਂ ਰਾਤ ਧਿਆਨ ਰੱਖਦਾ ਇਹ ਕੀ ਕੰਮ ਕਰਦੇ ਇਹਨਾਂ ਦਾ ਡੀਲਰੀ ਦਾ ਇਦਾਂ ਪ੍ਰਾਣੀਆਂ ਗੱਡੀਆਂ ਇਦਾਂ ਲੈਣੀਆਂ ਵੇਚਣੀਆਂ ਤੇ ਉਹ ਮਰ ਲ ਗਿਆ ਮੈਂ ਤਾਂ ਜਿਆਦੀ ਗੱਲ ਦਾ ਤੇ ਪਤਾ ਨਹੀਂ ਮੈਂ ਰਾਤੀ ਇੱਥੇ ਬੈਠਾ ਹਾਂ ਅੰਦਰ ਤੇ ਇਧਰੋਂ ਬੰਦਾ ਇੱਕ ਆਇਆ ਵਾ ਆ ਸੜਕ ਦੇ ਉੱਤੇ ਉਹਨੇ ਮੇਰੇ ਵੱਲ ਇਦਾਂ ਵੇਖਿਆ ਬੜੇ ਗੌਰ ਨਾਲ ਤੇ ਕਰਪਾਨ ਉਹਨੇ ਫੜੀ ਸੀ ਹੱਥ 'ਚ ਨੰਗੀ ਤੇ ਮੈਂ ਉਹਨੂੰ ਵੇਖ ਕੇ ਉਤੋਂ ਤੇ ਉੱਠ ਕੇ ਇਧਰ ਨੂੰ ਆਇਆ ਅੱਗੇ ਨੂੰ ਥੋੜਾ ਜਿਹਾ ਮੈਂ ਵੇਖਾਂ ਕਿਹੜਾ ਬੰਦਾ ਉਹ ਫੇਰ ਆਇਆ ਨੂੰ ਚਲਾ ਗਿਆ ਟਰੱਕ ਵਾਲੇ ਪਾਸੇ ਉਧਰੋਂ ਫਿਰ ਉਹਨੇ ਇਦਾਂ ਇਸ਼ਾਰਾ ਮਾਰਿਆ ਸੱਤ ਅੱਠ ਜਣੇ ਮਰ ਕੇ ਘਟੋ ਘਟ ਅੱਠ ਜਣੇ ਹੈਗੇ ਸੀ ਅੱਛਾ ਉਹ ਆਏ ਆ ਮੇਰੇ ਉਹਨਾਂ ਇਦਾਂ ਰੋੜਾ ਮਾਰਿਆ ਇਧਰ ਨੂੰ ਉਹ ਵੇਟ ਸੁੱਟੀ ਇਦਾਂ ਰੋੜਾ ਮਾਰਿਆ ਮੈਂ ਭੱਜ ਕੇ ਉਹ ਗੇਟ ਦੇ ਅੰਦਰ ਵੜ ਗਿਆ ਗੇਟ ਇਦਾਂ ਢੋਲਿਆ ਵੀ ਸ਼ਾਇਦ ਮੈਨੂੰ ਇਹ ਵੀ ਮੇਰੇ ਨਾਲ ਆਉਣਗੇ ਵਿਚਾਰੇ ਮਾਰੇ ਵਿਚਾਰੇ ਮਾਰੇ ਤੇ ਉਹ ਰੌਲਾ ਪਾਉਣ ਡਿਆ ਬੰਦਾ ਇੱਕ ਕਹਿੰਦਾ ਗੋਲੀ ਮਾਰਦੇ ਉਹ ਉਹਨਾਂ ਕਿਤਾਬੀ ਆ ਮੇਰੇ ਨਾਲ ਨੂੰ ਸਿੱਧਾ ਜਦੋਂ ਇੱਥੇ ਆ ਗਏ ਆ ਗੋਲੀ ਚੱਲੀ ਨਹੀਂ ਤੇ ਗੋਲੀ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ ਮੈਂ ਗੇਟ ਦੇ ਅੰਦਰ ਵੜ ਗਿਆ ਬਾਕੀ ਉਹ ਬੰਦਾ ਕਹਿਣ ਰਿਹਾ ਹੈ ਵੀ ਗੋਲੀ ਮਾਰ ਗੋਲੀ ਹਾਂ ਕਹਿੰਦਾ ਵੀ ਗੋਲੀ ਮਾਰਦੇ ਗੋਲੀ ਮਾਰਦੇ ਮੈਂ ਦਵਾ ਦਾ ਅੰਦਰ ਵੜ ਕੇ ਗੇਟ ਬੰਦ ਕਰ ਲਿਆ ਤੇ ਉਹ ਉਹਨਾਂ ਨੇ ਫਿਰ ਆ ਇਹਦੇ ਉੱਤੇ ਮਾਰਿਆ ਇਧਰ ਤੇ ਉਧਰ ਅੱਗ ਲਾ ਕੇ ਤੇ ਬਸ 50-70 ਮਿੰਟਾਂ ਦੇ ਵਿੱਚ ਬੋਲ ਤਾਂ ਸਟਾਰਟ ਦੀ ਜਦੋਂ ਮੈਨੂੰ ਆਵਾਜ਼ ਆਈ ਆ ਮੈਂ ਹਵੇ ਚਲੇ ਗਿਆ ਮੈਂ ਦਵਾ ਦਾ ਬੰਦਰੋਂ ਨਿਕਲੇ ਆ ਫਿਰ ਮੈਂ ਇਹਦੀ ਅੱਗ ਬੁਝਾਈ ਫਟਾਫਟ ਮੋਟਰ ਚਾਲੂ ਕੀਤੀ ਤੇ ਪਾਣੀ ਮਾਰਿਆ ਅੱਗ ਬੁਝਾਈ ਮੈਂ ਫਟਾਫਟ ਕਿੰਨੇ ਕੁ ਲੋਕ ਸੀ 8 ਕੇ ਜਣੇ ਆ ਗਏ ਸੀ ਕਿਸ ਤਰ੍ਹਾਂ ਦੇ ਸੀ ਉਹ ਮੈਨੂੰ ਮਰ ਕੇ ਆਇਆ ਨਹੀਂ ਉਹਨਾਂ ਦਾ ਇੱਕ ਮੁੰਡੇ ਦਾ ਚਿਹਰਾ ਨੰਗਾ ਸੀਗਾ ਉਹਦੀ ਮੈਨੂੰ ਪਛਾਣਿਆ ਬਾਕੀ ਮੂੰਹ ਬਲੇਟੇ ਸੀ ਉਹਨਾਂ ਨੇ ਬਸ ਏਦਾਂ ਬਾਕਾਂ ਹੀ ਦੇ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਤੁਹਾਨੂੰ ਨਾ ਮੈਂ ਅੰਦਰ ਵੜ ਗਿਆ ਮੈਂ ਮੈਂ ਤੁਹਾਨੂੰ ਕਹਾ ਮੈਨੂੰ ਨਹੀਂ ਲੱਗਾ ਪਤਾ ਬਸ ਆਵਾਜ਼ ਆਉਂ ਰਹੀ ਸੀ ਜਿਹੜਾ ਠਾ ਠਾ ਮਾਰਨ ਦਾ ਹੈ ਗੱਡੀਆਂ ਦੇ ਉੱਤੇ ਹੋਰ ਕੋਈ ਬੋਲਣ ਦੇ ਸੀ ਕੁਝ ਆ ਰੌਲਾ ਪਾਉਂਦੇ ਸੀ ਉਹ ਓਦਾਂ ਕੈਮਰਿਆਂ 'ਚ ਆਇਆ ਰਿਕਾਰਡਿੰਗ ਫਿਰ ਬਾਦ ਘੱਟ ਕਰਾਂਦਾ ਹੈ ਇਹ ਗੱਲਾਂ ਗਾਲਾਂ ਗੋਲਾਂ ਕੱਢਣ ਦਾ ਹੈ ਭਾਈ ਜੀ ਨਾਲ ਕੀ ਅੱਜ ਅਜੇ ਤੱਕ ਸੋਨਿਆ ਰੋਡ 'ਤੇ ਇੱਕ ਰਾਤ ਮਾਮਲਾ ਹੋਇਆ ਕੀ ਮਾਮਲਾ ਸੀ ਇਹਨਾ ਕਵਲਿਆ ਮੁੰਡਾ ਇੱਥੇ ਆਪਣਾ ਦਾਦੂਪੁਰ ਦਾ ਰਹਿਣ ਵਾਲਾ ਵਾ ਹਾਲ ਵਾਸ ਇਥੇ ਰਹਿੰਦੇ ਲੋਕ ਰਹਿੰਦੇ ਨੇ ਇਨਾਂ ਦੇ ਇਥੇ ਆਪਣਾ ਕੰਸਟਰਕਸ਼ਨ ਦਾ ਕੰਮ ਹੀ ਕੋਈ ਰੈਸਟੋਰੈਂਟ ਵਗੈਰਾ ਬਣਾ ਰਹੇ ਸੀ ਇਹ ਇਨਾਂ ਨੇ ਕੋਈ 5-6 ਅਣਪਛਾਤੇ ਮੁੰਡੇ ਆਏ ਨੇ ਉਹਨਾਂ ਨੇ ਪਥਰਾਅ ਕੀਤਾ ਤੇ ਨਾਲੇ ਇਨਾਂ ਦੇ ਇਥੇ ਗੱਡੀ ਲੱਗੀ ਉਹਨੂੰ ਉੱਡਵਾ ਲਈ ਜਿਸ ਮੁੰਡਿਆਂ ਦਾ ਬਿਆਨ ਲੈ ਕੇ ਤੇ ਪਰਚਾ ਦਰਜ ਸਵਾ ਕਰਕੇ ਦੇਗਲੇ ਕਰਾਇਆ ਕੀ ਮਾਮਲਾ ਕੀ ਸੀ ਮੁੰਡਲੀ ਤਵਤੀਸ਼ ਕੀ ਸਾਹਮਣੇ ਆਇਆ ਮਾਮਲਾ ਹੁਣ ਉਹ ਜਦੋਂ ਮੁੰਡੇ ਫੜਾਂਗੇ ਤੇ ਉਹ ਪਤਾ ਲੱਗੂਗਾ ਕਿ ਉਹਨਾਂ ਦਾ ਕੀ ਕਾਰਨ ਹੈ। ਸੋਥੀ ਵਤੀਰਾ ਵੀ ਚੱਕਰ ਸੀ। ਸੋਥੀ ਵਾਲੀ ਕਾਲ ਇਹਨਾਂ ਨੂੰ ਪਹਿਲਾਂ ਆਈ ਸੀ। ਉਹ ਉਹਨਾਂ ਨੇ ਪਹਿਲਾਂ ਅਰਖਾਸਤ ਅਦਨਜੀਦ ਐਵਨਿਊ ਰਹਿੰਦੇ ਹੀ ਉੱਥੇ ਸ਼ਾਹ ਦਿੱਤੀ ਸੀ। ਉਹ ਵੀ ਇੱਕ ਵਾਰੀ ਵੇਖ ਕੇ ਤੇ ਆ ਪਰਚਾ ਦੇਖ ਕੇ ਫਿਰ ਵੇਖ ਲਿਆ। ਤੇ ਜੀ ਤੇ ਸਾਰਾ ਆਏ ਤਾਂ ਕਿੰਨੇ ਜਣੇ ਸੀ? ਮੋਟਰਸਾਈਕਲ ਤੇ ਆਏ ਸੀ 6 ਜਣੇ।